ਫਰਸ ਦੇ ਵਿੱਚ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ ਸਾਰੇ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਉਹਰੇ ਕਵਰੇਜ ਕਰਨ ਲਈ ਪੂਰੇ ਪਹੁੰਚੇ ਹੋ ਇਸ ਦੇ ਨਾਲ ਨਾਲ ਮੈਨੂੰ ਅੱਜ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਪੰਜਾਬ ਦੇ ਲਈ ਬੜਾ ਵੱਡਾ ਦਿਨ ਹੈ ਅੱਜ ਪੰਜਾਬ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਜਿਵੇਂ ਤੁਸੀਂ ਜਾਣਦੇ ਹੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਅnder ਚੱਲ ਰਹੀ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੱਲ ਰਹੀ ਹੈ ਆਪਣੀ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਮੈਂ ਆਪਣੀ ਸਰਕਾਰ ਇਸ ਲਈ ਲਫ਼ਜ਼ ਵਰਤ ਰਿਹਾ ਕਿਉਂਕਿ ਸਾਡੇ 3.5 ਕਰੋੜ ਪੰਜਾਬੀਆਂ ਨੇ ਬੜੇ ਚੋਣਾਂ ਦੇ ਨਾਲ ਮਾਣ ਦੇ ਨਾਲ ਆਦਰ ਦੇ ਨਾਲ ਇਹ ਸਰਕਾਰ ਬਣਾਈ ਸੀ ਸੋ ਇਹ ਆਪਣੀ ਸਰਕਾਰ ਹੈ ਆਪਣੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਹਰ ਵਰਗ ਨੂੰ ਅਸੀਂ ਹਰ ਵਰਗ ਨੂੰ ਉੱਚਾ ਚੱਕਣ ਦੇ ਲਈ ਜਿੱਥੇ ਕੰਮ ਕਰਾਂਗੇ ਤੇ ਉਸ ਦੇ ਵਿੱਚ ਅਸੀਂ ਇਸ ਵਾਰ ਬਜਟ ਦੇ ਵਿੱਚ ਇਹ ਵੀ ਐਲਾਨ ਕੀਤਾ ਸੀ ਕਿ ਪੰਜਾਬ ਦੇ ਜਿਹੜੀਆਂ ਪਿੰਡੂ ਵਿਕਾਸ ਦੇ ਨਾਲ ਰਿਲੇਟਡ ਸੜਕਾਂ ਨੇ ਜਿਹੜੀਆਂ ਰੂਰਲ ਡਵੈਲਪਮੈਂਟ ਦੇ ਨਾਲ ਰਿਲੇਟਡ ਸੜਕਾਂ ਨੇ ਜਿਹੜੀਆਂ ਕਿ ਖਾਸ ਤੌਰ ਤੇ ਮੰਡੀ ਬੋਰਡ ਦੇ ਨਾਲ ਲਿੰਕਡ ਨੇ ਉਹਦੇ ਵਿੱਚ 18900 ਕਿਲੋਮੀਟਰ ਜਿਹੜੀਆਂ ਪਿੰਡੂ ਸੜਕਾਂ ਨੇ ਮੈਂ ਫੇਰ ਰਿਪੀਟ ਕਰ ਰਿਹਾ 18900 ਕਿਲੋਮੀਟਰ ਜਿਹੜੀਆਂ ਪਿੰਡੂ ਸੜਕਾਂ ਨੇ ਉਹਨਾਂ ਦਾ ਜੋ ਮੈਗਾ ਪ੍ਰੋਜੈਕਟ ਹੈ ਉਹਨੂੰ ਸ਼ੁਰੂਆਤ ਕਰਨ ਦੇ ਲਈ ਅਸੀਂ ਇਹ ਅੱਜ ਦੀ ਇਹ ਜਾਨੀ ਕਿ ਤੁਹਾਨੂੰ ਇੱਕ ਬੜਾ ਵੱਡਾ ਐਲਾਨ ਕਰਨ ਜਾ ਰਹੇ ਹਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਰੀ ਝੰਡੀ ਦੇਤੀ ਕਿ ਅੱਜ ਤੋਂ 828 ਕਿਲੋਮੀਟਰ ਮੈਂ ਨੋਟ ਕਰਿਓ ਜੀ 828 ਕਿਲੋਮੀਟਰ ਦਾ ਜਿਹੜਾ ਇਹ ਜਿਹੜਾ ਅੱਜ ਜੜੀ ਕਿ ਟੈਂਡਰ ਹੋ ਚੁੱਕਿਆ ਜਿਹਦੇ ਚ ਚਾਰ ਜ਼ਿਲ੍ਹੇ ਕਵਰ ਕੀਤੇ ਗਏ ਨੇ ਬਰਨਾਲਾ ਫਰੀਦਕੋਟ ਐਸਬੀਐਸ ਨਗਰ ਤੇ ਪਠਾਨਕੋਟ ਇਹ ਚਾਰ ਜ਼ਿਲ੍ਹੇ ਕਵਰ ਕੀਤੇ ਗਏ ਨੇ ਜਿਹਦੇ ਵਿੱਚ ਇਹ ਚਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਕੰਸਟੀਟੂਐਂਸੀਆਂ ਪੈਂਦੀਆਂ ਨੇ ਜਿਹਦੇ ਵਿੱਚ ਪਧੌੜ ਮਹਿਲਕਲਾ ਤੇ ਇਸ ਤੋਂ ਇਲਾਵਾ ਥੋੜੀ ਫਰੀਦਕੋਟ ਕੋਟਕਪੂਰਾ ਜੈਤੋ ਤੇ ਬਲਾਚੌਰ ਬੰਗਾ ਨਮਾਸ਼ਹਿਰ ਤੇ ਇਸ ਦੇ ਨਾਲ ਨਾਲ ਜਿਹੜੀ ਥੋੜੀ ਪੋਆ ਪਠਾਨਕੋਟ ਸੁਜਾਨਪੁਰ ਇਹ ਜਿੰਨੀਆਂ ਕੌਨਸਟਿਟੂਐਂਸੀਆਂ ਨੇ ਇਹਦੀਆਂ ਸਾਰੀਆਂ ਦੀ ਜਣਕ ਕਿ ਜਿਹੜੀ 800 828 ਕਿਲੋਮੀਟਰ ਜਣਕ ਕਿ ਇਹ ਜਿਹੜਾ ਪਿੰਡੂ ਸੜਕਾਂ ਦਾ ਅੱਜ ਹੈ ਜਿਹੜਾ ਟੈਂਡਰ ਹੋ ਚੁੱਕਿਆ ਹੈ ਇਦੇ ਵਿੱਚ ਮੈਨੂੰ ਇੱਕ ਗੱਲ ਦੱਸ ਦੇ ਪੰਜਾਬ ਵਾਸੀਆਂ ਨੂੰ ਹੋਰ ਬਹੁਤ ਵੱਡੀ ਖੁਸ਼ਖਬਰੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 30 ਮਈ ਤੱਕ ਜਿਹੜੀ ਆਉਣ ਵਾਲੀ 30 ਮਈ ਹੈ 30 ਮਈ ਤੱਕ 12500 ਕਿਲੋਮੀਟਰ ਜਿਹੜੀਆਂ ਪਿੰਡੂ ਸੜਕਾਂ ਨੇ 30 ਮਈ ਤੱਕ 12500 ਕਿਲੋਮੀਟਰ ਜਿਹੜੀਆਂ ਪਿੰਡੂ ਸੜਕਾਂ ਨੇ ਉਹਦੇ ਟੈਂਡਰ ਜਾਰੀ ਕਰ ਦਿੱਤੇ ਜਾਣਗੇ ਤੇ 15 ਜੂਨ ਤੱਕ ਜਿਹੜਾ ਆਉਣ ਵਾਲਾ ਅਗਲਾ ਮਹੀਨਾ ਜੂਨ ਦਾ ਹੈ 15 ਜੂਨ ਤੱਕ ਜਿਹੜੇ 18900 ਕਿਲੋਮੀਟਰ ਜਿਹੜਾ ਕਿ ਅਸੀਂ ਬਜਟ ਦੇ ਵਿੱਚ ਲਾਣਿਆ ਸੀ ਉਹਦੇ ਕੰਪਲੀਟ ਜਾਨੀ ਕਿ ਜਿਹੜੇ ਟੈਂਡਰ ਹੈ ਜਿਹੜੇ ਉਹ ਫਲੋਟ ਕਰ ਦਿੱਤੇ ਜਾਣਗੇ ਇਹਦੇ ਚ ਇੱਕ ਚੀਜ਼ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਹੈ ਜਿਹਦਾ ਜਨਮ ਹੀ ਐਂਟੀ ਕ腐ਪਸ਼ਨ ਮੂਵਮੈਂਟ ਦੇ ਵਿੱਚੋਂ ਹੋਇਆ ਤਾਂ ਅਸੀਂ ਕ腐ਪਸ਼ਨ ਨੂੰ ਖਤਮ ਕਰਨ ਲਈ ਇਹ ਇਸ ਚੀਜ਼ ਦੇ ਉੱਤੇ ਕਿਸੀਂ ਬਹੁਤ ਵੱਡਾ ਜਾਨੀ ਕਿ ਜੋ ਫੈਸਲਾ ਲੱਤਾ ਉਹ ਇਹ ਹੈ ਕਿ ਜਿਹੜਾ ਠੇਕੇਦਾਰ ਹੁਣੇ ਸੜਕਾਂ ਬਣਾਊਗਾ ਜਿਹਨੂੰ ਵੀ ਇਹ ਟੈਂਡਰ ਮਿਲੂਗਾ ਪਾਰਦਰਸ਼ਤਾ ਦੇ ਤਰੀਕੇ ਨਾਲ ਬੜੇ ਹੀ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹਦਾ ਟੈਂਡਰ ਹੋਊਗਾ ਜਿਸ ਠੇਕੇਦਾਰ ਨੇ ਵੀ ਇਹ ਟੈਂਡਰ ਜੀਨੂੰ ਵੀ ਅਲਾਟ ਹੋ ਗਿਆ ਜਦੋਂ ਇਹ ਸੜਕਾਂ ਬਣਾਊਗਾ ਉਹਦੇ ਚ ਇੱਕ ਚੀਜ਼ ਨਾਲ ਉਹਦੇ ਮਤਲਬ ਕਿ ਇੱਕ ਜ਼ਰੂਰੀ ਜਾਨੀ ਕਿ ਕਲੌ ਪਈ ਹੋਈ ਹੈ ਕਿ ਇਹ ਸੜਕ ਨੂੰ ਫੇਰ 5 ਸਾਲ ਲਈ ਉਹਨੂੰ ਮੇਨਟੇਨ ਕਰਨਾ ਪਊਗਾ ਉਸੇ ਠੇਕੇਦਾਰ ਨੂੰ 5 ਸਾਲ ਲਈ ਉਹਦੀ ਮੇਨਟੇਨੈਂਸ ਦੀ ਜ਼ਿੰਮੇਵਾਰੀ ਚੱਕਣੀ ਪਊ। ਪੁਰਾਣੀਆਂ ਸਰਕਾਰਾਂ ਜਦੋਂ ਆਪਾਂ ਅਕਾਲੀ ਕਾਂਗਰਸ ਦੇ ਟਾਈਮ 'ਚ ਦੇਖਿਆ ਹੋਣਾ ਜਦੋਂ ਪਹਿਲਾ ਮਤੋਂ ਕਿ ਠੇਕੇਦਾਰ ਸੜਕਾਂ ਬਣਾਉਂਦੇ ਸੀ ਇਹ ਪਿੱਛੋਂ ਬਣਾਉਂਦੇ ਚਲੇ ਜਾਂਦੇ ਸੀ ਤੇ ਜਿਵੇਂ ਜਿਵੇਂ ਅੱਗੇ ਆਈ ਜਾਣਾ ਤਾਂ ਜਦੋਂ ਤੱਕ ਉਹ ਸੜਕ ਕੰਪਲੀਟ ਹੋਣੀ ਪਿੱਛੋਂ ਟੁੱਟਦੀ ਚਲੇ ਜਾਂਦੀ ਸੀ। ਕਾਰਨ ਕੀ ਸੀ ਕੋਈ ਚੈੱਕ ਐਂਡ ਬੈਲੈਂਸਸ ਤਾਂ ਹੈ ਹੀ ਨਹੀਂ ਸੀ। ਕੋਈ ਪੁੱਛਣ ਵਾਲਾ ਹੀ ਨਹੀਂ ਸੀ। ਭ੍ਰਿਸ਼ਟਾਚਾਰ ਆਪਣੇ ਸਿਖਰਤਾਤੇ ਸੀਗਾ ਜਿੱਥੇ ਲੱਕ ਪੈਣੀ ਚਾਹੀਦੀ ਹੈ ਉੱਥੇ ਲੱਕ ਥੋੜੋ ਪੈਂਦੀ ਸੀ ਉੱਥੇ ਕਾਲਾ ਤੇਲ ਮਲਾ ਕੇ ਸੜਕਾਂ ਵਿਛਾਈ ਜਾਂਦੇ ਸੀਗੇ ਸਿਰਫ ਤੇ ਸਿਰਫ ਜਦੋਂ ਵੋਟਾਂ ਆ ਜਾਂਦੀਆਂ ਸੀ ਵੋਟਾਂ ਨੂੰ ਮੱਧ ਨਜ਼ਰ ਰੱਖਦੇ ਹੋਏ ਖਾਮ ਖਾ 2-2 ਇੰਚ ਦੀਆਂ ਲੇਹੜਾਂ ਪਾ ਕੇ ਸਾਰ ਦਿੰਦੇ ਸੀ ਤੇ ਜਦੋਂ ਵੋਟਾਂ ਲੰਘ ਜਾਣੀਆਂ ਤੇ ਨਾਲ ਦੀ ਨਾਲ ਉਹ ਟੁੱਟਣੀਆਂ ਸ਼ੁਰੂ ਹੋ ਜਾਣੀਆਂ ਸੋ ਇਹ ਇਹਨਾਂ ਦੀ ਇੱਕ ਸਟ੍ਰੈਟਜੀ ਸੀ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਅਸੀਂ ਸਹੀ ਮੈਨੇ ਦੇ ਵਿੱਚ ਦਿਲੋਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਪੰਜਾਬ ਦੇ ਅੰਦਰ ਜਿਹੜਾ ਸੜਕਾਂ ਦਾ ਨੈਟਵਰਕ ਹੈ ਸਾਡੀਆਂ ਸੜਕਾਂ ਦਾ ਨੈਟਵਰਕ ਐਨਾ ਆਲਾ ਕਿਸਮ ਦਾ ਐਨਾ ਸ਼ਾਨਦਾਰ ਕਿਸਮ ਦਾ ਹੋਣਾ ਚਾਹੀਦਾ ਐਨਾ ਵਧੀਆ ਹੋਣਾ ਚਾਹੀਦਾ ਕਿ ਜਿਹੜੀ ਸੜਕ ਇੱਕ ਵਾਰ ਬਣ ਗਈ ਐਟ ਲੀਸਟ ਨਹੀਂ ਤਾਂ ਐਟ ਲੀਸਟ 5 ਸਾਲ ਦੇ ਲਈ ਉਹਦਾ ਜਣੀ ਕਿ ਕੋਈ ਖੈਰ ਖਵਾ ਹੋਵੇ ਜਿਹੜਾ ਠੇਕੇਦਾਰ ਹੁਣੇ ਸੜਕ ਬਣਾਊਗਾ ਉਹ 5 ਸਾਲ ਲਈ ਇਹਦੀ ਮੇਨਟੇਨੈਂਸ ਵੀ ਹੁਣ ਨਾਲ ਚੱਕੂਆ ਪੁਰਾਣੇ ਟਾਈਮਾਂ 'ਚ 1 ਸਾਲ ਦੀ ਮੇਨਟੇਨੈਂਸ ਹੁੰਦੀ ਸੀ ਹੁਣ 5 ਸਾਲ ਦੀ ਕਰ ਦਿੱਤੀ ਗਈ ਇਹਦੇ ਵਿੱਚ ਇੱਕ ਗੱਲ ਹੋਰ ਵੀ ਮੈਂ ਦੱਸਣੀ ਚਾਹੁੰਨਾ ਅੱਗੇ ਕੀ ਹੁੰਦਾ ਸੀ ਜਦੋਂ ਸੜਕ ਬਣਦੀ ਸੀ ਪੁਰਾਣੀਆਂ ਸਰਕਾਰਾਂ ਦੇ ਟਾਈਮ 'ਚ ਮਿਡ ਟਰਮ ਦੇ ਵਿੱਚ ਪੈਸਾ ਵਸੂਲਣ ਲਈ ਰਿਸ਼ਵਤ ਖਾਣ ਲਈ ਮਿਡ ਟਰਮ ਦੇ ਵਿੱਚ ਫਿਰ ਇੱਕ ਨਾਲ ਇੱਕ ਸਬ ਟੈਂਡਰ ਲਾਏ ਜਾਂਦੇ ਸੀ ਰਿਪੇਅਰ ਦੇ ਟੈਂਡਰ ਹੁੰਦੇ ਸੀਗੇ ਵੀ ਜੀ ਇਹ ਸੜਕ ਟੁੱਟ ਗਈ ਹੁਣ ਇਹਦੀ ਰਿਪੇਅਰ ਦੇ ਟੈਂਡਰ ਲਾਏ ਜਾਣਗੇ ਤਾਂ ਇਸ ਦੇ ਵਿੱਚ ਇਹ ਇਹ ਪੰਜਾਬ ਦਾ ਜਿਹੜਾ ਪੰਜਾਬੀਆਂ ਦਾ ਜਿਹੜਾ ਖੂਨ ਪਸੀਨੇ ਦੇ ਨਾਲ ਦਿੱਤਾ ਹੋਇਆ ਟੈਕਸ ਦਾ ਪੈਸਾ ਹੈ ਜਿਹੜਾ ਕਿ ਸਹੀ ਅਰਥਾਂ ਦੇ ਵਿੱਚ ਲੱਗਣਾ ਚਾਹੀਦਾ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਕਿ ਇੱਕ ਇੱਕ ਪੈਸਾ ਜੋ ਪੰਜਾਬ ਦੇ ਲੋਕਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਚ ਟੈਕਸ ਦੇ ਰੂਪ ਚ ਦਿੱਤਾ ਹੈ ਇੱਕ ਇੱਕ ਪੈਸਾ ਜਿਹੜਾ ਉਹ ਪਾਰਦਰਸ਼ਤਾ ਦੇ ਤਰੀਕੇ ਨਾਲ ਤੇ ਇਮਾਨਦਾਰੀ ਨਾਲ ਲਾਇਆ ਜਾਊਗਾ ਇਹਦੇ ਚ ਮੈਨੂੰ ਇੱਕ ਗੱਲ ਹੋਰ ਵੀ ਦੱਸਦੇ ਹੋ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਵੀ ਸੜਕ ਬਣੂਗੀ ਇਸ ਸੜਕ ਦੀ ਨਿਗਰਾਨੀ ਦੇ ਲਈ ਅਸੀਂ ਇੱਕ ਇੱਕ ਇਹਦੇ ਚ ਟੈਕਨੋਲੋਜੀ ਦਾ ਵੀ ਯੂਜ਼ ਕੀਤਾ ਜਿਹਦੇ ਵਿੱਚ ਜੀਓ ਟੈਗਿੰਗ ਹੋਊਗੀ ਤੇ ਨਾਲ ਫੋਟੋ ਵੀ ਜਾਨੀ ਕਿ ਖਿੱਚ ਕੇ ਠੇਕੇਦਾਰ ਨੂੰ ਹਰ ਸਮੇ ਸਮੇ ਸਰ ਸਮੇ ਸਮੇ ਸਰ ਮੰਨ ਲਓ ਜਿਵੇਂ ਅੱਜ ਫੋਟੋ ਖਿੱਚੀ ਤੇ ਜਦੋਂ ਉਹਨੇ ਅੱਗੇ ਉਹਦਾ ਕੋਈ ਕੰਮ ਡਵੈਲਪਮੈਂਟ ਕੀਤੀ ਫੇਰ ਫੋਟੋ ਖਿੱਚੀ ਤਾਂ ਉਹ ਫੋਟੋਆਂ ਜਿਹੜੀਆਂ ਖਿੱਚ ਕੇ ਨਾਲ ਟੈਗਿੰਗ ਕਰੂਗਾ ਜੀਓ ਟੈਗ ਹੋਊਗੀ ਤਾਂ ਜੋ ਸਾਡੇ ਕੋਲੇ ਦੀ ਮੁਕੰਮਲ ਜਿਹੜੀ ਜਾਣਕਾਰੀ ਹੈ ਮੁਕੰੰਲ ਜਾਣਕਾਰੀ ਉਪਲਬਧ ਹੋਵੇ ਤੇ ਜਿਹੜੀ ਜਾਣਕਾਰੀ ਹੋਊਗੀ ਅਸੀਂ ਅਸੀਂ ਇਹ ਜਾਣਕਾਰੀ ਨੂੰ ਪਬਲਿਕ ਪੋਰਟਲ ਦੇ ਉੱਤੇ ਜਨਤਕ ਰੱਖਾਂਗੇ ਪਬਲਿਕ ਪੋਰਟਲ ਦੇ ਉੱਤੇ ਤਾਂ ਜੋ ਕੋਈ ਵੀ ਬੰਦਾ ਪੰਜਾਬ ਚ ਕੋਈ ਵੀ ਬਸ਼ਰ ਇਹਨੂੰ ਉੱਠ ਕੇ ਇਹ ਜਾਣਕਾਰੀ ਨੂੰ ਚੈੱਕ ਕਰ ਸਕਦਾ ਕਿ ਕਿਹੜੀ ਸੜਕ ਕਿਸ ਤਰ੍ਹਾਂ ਨਾਲ ਬਣ ਰਹੀ ਹੈ ਕਿੱਥੇ ਬਣ ਰਹੀ ਹੈ ਔਰ ਕਿੰਨੀ ਵਧੀਆ ਤਰੀਕੇ ਨਾਲ ਕਿਹੜੇ ਮਟੀਰੀਅਲ ਨਾਲ ਬਣ ਰਹੀ ਹੈ ਇਸ ਦੇ ਨਾਲ ਨਾਲ ਅਸੀਂ ਇੱਕ ਹੋਰ ਵੀ ਮਤਲਬ ਕਿ ਇਹਦੇ ਚ ਖੁਸ਼ਖਬਰੀ ਹੈ ਜਿਹੜੀ ਮੈਂ ਦੇਣੀ ਚਾਹੁੰਦਾ ਕਿ ਸਰਕਾਰ ਨੇ ਜਿਹੜੀਆਂ ਪਿੰਡੂ ਪੰਚਾਇਤਾਂ ਨੇ ਪਿੰਡੂ ਪੰਚਾਇਤਾਂ ਨੂੰ ਇੱਕ ਅਧਿਕਾਰ ਦੱਤਾ ਹੈ ਕਿ ਜਿਹੜੀ ਸੜਕ ਅਗਰ ਸੜਕ ਨੂੰ ਉਹ ਚੈੱਕ ਕਰਨਗੇ ਪੰਚਾਇਤਾਂ ਖੁਦ ਚੈੱਕ ਕਰਦਗੀਆਂ ਵੀ ਸੜਕ ਕਿਹੋ ਜੀ ਬਣਦੀ ਹੈ ਜੇ ਪੰਚਾਇਤ ਦੀ ਤਸੱਲੀ ਹੋਊਗੀ ਜੇਕਰ ਪੰਚਾਇਤ ਦੀ ਤਸੱਲੀ ਹੋਊਗੀ ਕਿ ਸੜਕ ਹੈ ਜਿਹੜੀ ਉਹ ਅਪ ਟੂ ਮਾਰਕ ਅਪ ਟੂ ਬਿਲਕੁਲ ਜੋ ਉਹਨਾਂ ਦੇ ਸੈਟੀਸਫੈਕਸ਼ਨ ਦਾ ਲੈਵਲ ਹੈ ਉੱਥੇ ਬਣ ਰਹੀ ਹੈ ਜੋ ਉਹਨਾਂ ਨੇ ਆਪਣੀ ਜੋ ਡੀਪੀਆਰਜ਼ ਰਜਿਸਟ ਕੀਤੀਆਂ ਨੇ ਉਹਦੇ ਹਿਸਾਬ ਨਾਲ ਬਣ ਰਹੀ ਹੈ ਤਾਂ ਜੇ ਤਾ ਤਾਂ ਫੇਰ ਆਸੀ ਉਹਦੀ ਜਿਹੜੀਆਂ ਪੇਮੈਂਟਾਂ ਨੇ ਉਹ ਡਿਸਪਰਸ ਕਰਾਂਗੇ ਜੇਕਰ ਪੰਚਾਇਤਾਂ ਇਹ ਕਹਿ ਦਿੰਦੀਆਂ ਨੇ ਕਿ ਇਹਦੇ ਵਿੱਚ ਸਾਨੂੰ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ ਤਾਂ ਉਹ ਜਿਹੜੀਆਂ ਪੰਚਾਇਤਾਂ ਹੋਣਗੀਆਂ ਉਹ ਸਿੱਧੇ ਰੂਪ ਦੇ ਵਿੱਚ ਜਿਹੜੀ ਇਹਦੀ ਸ਼ਿਕਾਇਤ ਹੈ ਉਹ ਸਰਕਾਰ 'ਪਾਸ ਇਹਦੀ ਸਰਕਾਰ 'ਪਾਸ ਜਿਹੜੀ ਆਪਣੀ ਪੰਚਾਇਤ ਪੰਚਾਇਤ ਜਾਨੀ ਕਿ ਆਪਣੀ ਕੰਪਲੇਂਟ ਦਰਜ ਕਰਾ ਸਕਦੀ ਹੈ ਤਾਂ ਜਿਵੇਂ ਹੀ ਪੰਚਾਇਤ ਵੱਲੋਂ ਕੰਪਲੇਂਟ ਆਂਦੀ ਹੈ ਕਿ ਉਹਰੇ ਕਿਸੇ ਕਿਸਮ ਦਾ ਜਾਨੀ ਕਿ ਕੋਈ ਉਹਨਾਂ ਨੂੰ ਲੱਗਦਾ ਵੀ ਅਪ ਟੂ ਨੋਰਮਸ ਨਹੀਂ ਬਣ ਰਹੀ ਤਾਂ ਇਮੀਡੀਏਟਲੀ ਸਾਡੇ ਜਿਹੜੇ ਅਫਸਰ ਨੇ ਸਾਡੇ ਅਫਸਰ ਜਾਣਗੇ ਤੇ ਜਾ ਕੇ ਉਹਨਾਂ ਨੂੰ ਚੈੱਕ ਕਰਕੇ ਤੇ ਜਿਹੜੀ ਵੀ ਉਹਦੇ ਚ ਕੋਈ ਖਾਮੀ ਹੋਊਗੀ ਉਹਨੂੰ ਜਾਂ ਤਾਂ ਠੀਕ ਕਰਾਨਗੇ ਜੇਕਰ ਫੇਰ ਵੀ ਜੇਕਰ ਫੇਰ ਵੀ ਸਾਨੂੰ ਲੱਗਦਾ ਕਿ ਕਿਸੇ ਕਿਸਮ ਦੀ ਇਹਦੇ ਵਿੱਚ ਕੋਈ ਹੇਰਾਫੇਰੀ ਹੋ ਰਹੀ ਹੈ ਤਾਂ ਜਿਹੜਾ ਉਹ ਕੰਸਰਨ ਠੇਕੇਦਾਰ ਹੋਊਗਾ ਉਹਦਾ ਕੰਮ ਰੁਕਵਾ ਕੇ ਉਹਦਾ ਟੈਂਡਰ ਜਿਹੜਾ ਟਰਮੀਨੇਟ ਵੀ ਕੀਤਾ ਜਾਊਗਾ ਔਰ ਉਹਨੂੰ ਬਲੈਕਲਿਸਟ ਵੀ ਕੀਤਾ ਜਾਊਗਾ ਤਾਂ ਜੋ ਦੁਬਾਰਾ ਉਹ ਲੋਕਾਂ ਦੇ ਇਸ ਪੈਸੇ ਦਾ ਮਿਸਯੂਜ਼ ਨਾ ਕਰ ਸਕੇ ਤੇ ਦੁਬਾਰਾ ਤੋਂ ਕਦੇ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਜਾਨੀ ਕਿ ਮਤਲਬ ਕਿ ਸੜਕਾਂ ਦੇ ਵਿੱਚ ਕੋਈ ਕਿਸੇ ਕਿਸਮ ਦੀ ਹੀਰਾ ਫੇਰੀ ਨਾ ਕਰ ਸਕੇ ਸੋ ਬਹੁਤ ਬਹੁਤ ਧੰਨਵਾਦ ਅੱਜ ਦੀ ਇਹ ਬੜੀ ਅਹਿਮ ਜਮੇ ਜਾਣਕਾਰੀ ਸੀ ਜਿਹੜੀ ਅਸੀਂ ਤੁਹਾਨੂੰ ਇਸ ਮਾਧਿਅਮ ਦੇ ਨਾਲ ਦਿੱਤੀ ਹੈ ਧੰਨਵਾਦ